ਦਾਸ ਬੋਨੀ ਵਾਲੀਆ, ਵਾਰਡ ਇੰਚਾਰਜ, ਅ, ਵਾਰਡ ਨੰਬਰ ਸੰਤਾਲੀ ਇੰਚਾਰਜ, ਹਲਕਾ ਦੱਖਣੀ। ਅੱਜ ਜੋਸ਼ੀ ਸਾਹਿਬ ਤੇ ਤਲਬੀਰ ਭਾਈ ਦੇ ਹੁਕਮਾਂ ਸਦਕਾ ਇੱਕ ਛੋਟੀ ਜਿਹੀ ਇੱਕ ਮੀਟਿੰਗ ਰੱਖੀ ਸੀ, ਪਰ ਮੇਰੀ ਵਾਰਡ ਦੇ ਵੀਰਾਂ ਨੇ, ਭੈਣਾਂ ਨੇ ਮੈਨੂੰ ਬਹੁਤ ਜ਼ਿਆਦਾ ਸ- ਸਹਿਯੋਗ ਦਿੱਤਾ। ਸਤਿਕਾਰਯੋਗ ਮੇਰੇ ਵੱਡੇ ਬਜ਼ੁਰਗ ਵੀ ਆਏ ਉਸ ਵਿੱਚ, ਮੈਨੂੰ ਬਹੁਤ ਵਧੀਆ ਲੱਗਾ। ਅੱਜ ਦੀ ਜਿਹੜੀ ਮੀਟਿੰਗ ਦਾ ਏਜੰਡਾ ਸੀਗਾ, ਉਹ ਸੀਗਾ ਕਿ ਤਲਬੀਰ ਤਲਬੀਰ ਭਾਈ ਦੀ ਅਗਵਾਈ 'ਚ ਜਿਹੜੀ ਆ ਮੀਟਿੰਗ ਦਾ ਏਜੰਡਾ ਸੀ ਕਿ ਜਿਹੜੇ ਅਨਿਲ ਜੋਸ਼ੀ ਜੀ ਸਾਡੇ ਅ, ਅੰਮ੍ਰਿਤਸਰ ਕੌਂਸਟੀਚੁਐਂਸੀ ਤੋਂ ਐਮਪੀ ਦੀ ਇਲੈਕਸ਼ਨ ਲੜਨੇ ਲੜ ਰਹੇ ਨੇ, ਉਹਦੇ ਬਾਰੇ ਅਸੀਂ ਇੱਕ ਮੀਟਿੰਗ ਰੱਖੀ ਸੀ ਕਿ ਜੋਸ਼ੀ ਸਾਹਿਬ ਨੂੰ ਅਸੀਂ ਦੱਸ ਸਕੀਏ ਕਿ ਜਿਹੜੀ ਸਾਡੀ ਵਾਰਡ ਨੰਬਰ ਸੰਤਾਲੀ ਹੈ, ਹਲਕਾ ਦੱਖਣੀ ਦੀ ਜਿਹੜੀ ਆਂਦੀ ਹੈ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਜਿੰਨੀ ਮੈਕਸਿਮਮ ਜਿੱਤ ਹੋ ਸਕੇਗੀ, ਜਿੱਤ ਕੇ ਉਹਨਾਂ ਨੂੰ ਵਾਰਡ ਆਪਣੀ ਉਹਨਾਂ ਦੇ ਹਵਾਲੇ ਕਰਾਂਗੇ। ਔਰ ਮੇਰੇ ਖਿਆਲ ਦੇ ਵਿੱਚ ਅੱਜ ਦਾ ਜਿਹੜਾ ਇਕੱਠ ਸੀਗਾ, ਉਹ ਜੋਸ਼ੀ ਸਾਹਿਬ ਨੇ ਦੇਖ ਲਿਆ, ਤਲਬੀਰ ਜੀ ਨੇ ਵੀ ਦੇਖ ਲਿਆ, ਔਰ ਇਹ ਅਸੀਂ ਜਿੱਤ ਜਿਹੜੀ ਆ ਜੋਸ਼ੀ ਸਾਹਿਬ ਦੀ ਝੋਲੀ ਪਾਵਾਂਗੇ।
ਹੋਰ ਵੀ ਉਮੀਦਵਾਰ ਮੈਦਾਨ ਦੇ ਵਿੱਚ ਨੇ, ਕਿਵੇਂ ਦੇਖਦੇ ਹੋ ਉਹਦੇ ਨੂੰ?
ਸਰ ਦੇਖੋ, ਹੋਰ ਜਿੰਨੇ ਵੀ ਉਮੀਦਵਾਰ ਹੈ, ਚਾਹੇ ਉਹ Congress ਹੈ, ਚਾਹੇ ਉਹ ਆਮ ਪਾਰਟੀ ਦਾ, ਚਾਹੇ ਉਹ ਅ, ਆਪਣਾ ਬੀਜੇਪੀ ਦਾ, ਜਿਹੜੇ ਤਿੰਨੇ ਕੈਂਡੀਡੇਟ ਹੈ ਉਹ ਵੀ ਠੋਸ ਨੇ। ਮੈਂ ਤਾਂ ਠੋਸ ਹੀ ਕਵਾਂਗਾ ਪੰਜਾਬੀ 'ਚ, ਸਾਫ਼ ਜੀ ਗੱਲ। ਨਾਲ ਦੀ ਨਾਲ ਜਿਹੜੇ ਉਹਨਾਂ ਦੇ ਉੱਤੇ ਵਾਰਡ ਇੰਚਾਰਜ ਨੇ, ਹਾਲੇ ਤੱਕ ਤੇ ਕੋਈ ਵਾਰਡ ਇੰਚਾਰਜ ਲੱਗੇ ਨਹੀਂ ਇਹਨਾਂ ਵੱਲੋਂ। ਅਸੀਂ ਪਹਿਲੇ ਦਿਨ ਤੋਂ ਤੁਰੇ ਹੋਏ ਆ। ਅਸੀਂ ਇੱਕ ਮਹੀਨਾ ਪਹਿਲਾਂ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਅਸੀਂ ਇੱਕ ਵੱਡੀ ਜਿੱਤ ਜਿਹੜੀ ਆ ਇਸ ਵਾਰਡ ਦੀ ਆਪਾਂ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ 'ਚ ਪਾਵਾਂਗੇ।